ਜੀ, ਅ, ਚੌਦਾਂ ਫਰਵਰੀ ਨੂੰ ਇੱਕ ਵਕੂਆ ਹੋਇਆ ਸੀ, ਜਿਹਦੇ ਵਿੱਚ ਇੱਕ ਕੰਪਲੇਨੈਂਟ ਹੈ ਪ੍ਰੀਤੀ, ਉਹਨੇ ਸਾਨੂੰ ਕੰਪਲੇਂਟ ਦਿੱਤੀ ਡਿਵੀਜ਼ਨ ਨੰਬਰ ਦੋ ਥਾਣੇ 'ਚ। ਉਹਨੇ ਕਿਹਾ ਕਿ ਵੀ ਇੱਕ ਗਣੇਸ਼ ਕੁਮਾਰ ਇਲਿਆਸ ਵਿੱਕੀ son of Chuni Lal, resident of ਚਾਰ ਚਾਰ ਮਰਲਾ ਕੁਆਟਰ, ਇਹਦਾ ਇੱਕ ਇਹ ਬੰਦਾ ਹੈ, ਇਹਨੇ ਉਹਦੇ ਨਾਲ ਜਿਹੜੀ ਆ ਉਹ ਛੇੜਖਾਨੀ ਕੀਤੀ ਤੇ ਗਲ ਹਰ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਿਹਦੇ ਬਾਅਦ ਆਪਾਂ ਇਹਨੂੰ ਅ, ਗੱਲ ਨੂੰ ਜਿਹੜਾ ਉਹ ਵੈਰੀਫਾਈ ਕੀਤਾ ਗਿਆ। ਉਹਦੇ ਬਾਅਦ ਆਪਾਂ ਅ, ਮੁਕੱਦਮਾ ਨੰਬਰ ਸਤਾਰਾਂ, Police Station Division number ਦੋ, ਅੰਡਰ ਸੈਕਸ਼ਨ ਪਚੱਤਰ, ਤਿੰਨ ਸੌ ਇਕਵੰਜਾ ਦੋ ਬੀਐਨਐਸ ਤੇ ਜਿਹੜੀ ਪੁਰਾਣੀ ਆਈਪੀਸੀ ਦੀ ਧਾਰਾ ਸੀ ਉਹ ਤਿੰਨ ਸੌ ਚੁਰੰਜਾ ਏ ਤੇ ਪੰਜ ਸੌ ਛੇ, ਇਹਦੇ ਅੰਦਰ ਜਿਹੜਾ ਅੰਡਰ ਆਪਾਂ ਪਰਚਾ ਜਿਹੜਾ ਉਹ ਦਰਜ ਕੀਤਾ ਡਿਵੀਜ਼ਨ ਨੰਬਰ ਦੋ ਥਾਣੇ 'ਚ ਕੱਲ। ਇਹਦੇ ਵਿੱਚ ਜਿਹੜਾ ਦੋਸ਼ੀ, ਉਹਦਾ ਨਾਮ ਹੈ ਗਣੇਸ਼ ਕੁਮਾਰ ਅਲਿਆਸ ਵਿੱਕੀ son of Chuni Lal, resident of ਚਾਰ ਮਰਲਾ ਕੁਆਟਰ। ਤੇ ਇਹ ਜਿਹੜਾ ਬੰਦਾ ਹੈ, ਇਹ ਤੇ ਤੇ ਇਹ ਵੀ ਲੜਕੀ ਨੇ ਇਲਜ਼ਾਮ ਲਾਇਆ ਕਿ ਬਾਅਦ ਚ ਉਹਨੇ ਫੋਨ ਕਰਕੇ ਇਹਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਅਗਰ ਤੂੰ ਇਹ ਗੱਲ ਕਿਤੇ ਬਾਹਰ ਕਰੇਂਗੀ ਤੇ ਤੇਰੇ ਖਿਲਾਫ ਆਪਾਂ ਕਾਰਵਾਈ ਕਰਾਂਗੇ। ਤੇ ਇਹ ਜਿਹੜਾ ਪੂਰਾ ਮਸਲਾ ਇਸ ਪ੍ਰਕਾਰ ਹੋਇਆ ਸੀ ਕਿ ਲੜਕੀ ਨੇ ਕਿਹਾ ਕਿ ਉਹਦੀ ਮਦਰ ਦੀ ਜਿਹੜੀ ਪੈਨਸ਼ਨ ਲਗਾਉਣ ਲਈ ਅਹ ਜਿਹੜਾ ਇਹ ਬੰਦਾ ਗਣੇਸ਼ ਕੁਮਾਰ, ਇਹਨੇ ਇਸ ਨੂੰ ਅਹ ਮੇਲਾ ਦੇਵੀ ਸਕੂਲ ਦੇ ਲਾਗੇ ਬੁਲਾਇਆ ਸੀ। ਬਾਅਦ ਚੋਂ ਆਪਣੀ ਗੱਡੀ 'ਚ ਇਹਨੇ ਬਿਠਾ ਕੇ ਉਹਦੇ ਨਾਲ ਜਿਹੜੀ ਹੈ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਬਾਅਦ ਚੋਂ ਇਹ ਇੱਕ ਹੋਟਲ ਆਰਡੀ ਕੋਈ ਹਿਮਾਚਲ ਦਾ, ਉੱਧਰ ਵੀ ਚਲੇ ਗਏ ਸੀ ਤੇ ਉਹਦੇ ਬਾਅਦ ਕਾਫੀ ਇਹ- ਇਹਦੇ ਉੱਪਰ ਅਹ, ਰੌਲਾ ਪਿਆ ਇਸ ਗੱਲ ਦਾ। ਮੇਰੇ ਖਿਆਲ ਕਈ ਵੀਡੀਓਜ਼ ਵੀ ਸ਼ਾਇਦ ਵਾਇਰਲ ਹੋਈਆਂ। ਤੇ ਆਪਾਂ ਫਿਰ ਲੜਕੀ ਦੇ ਬਿਆਨ ਤੇ ਇਹ ਜਿਹੜੀਆਂ ਧਾਰਾ ਤੁਹਾਨੂੰ ਮੈਂ ਦੱਸੀਆਂ, ਇਹਦੇ ਅਧੀਨ ਜਿਹੜਾ ਉਹ ਪਰਚਾ ਦਰਜ ਕੀਤਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.